ਸਤਿ ਸ਼੍ਰੀ ਅਕਾਲ ਦੋਸਤੋ, Diljit Dosanjh ਨੂੰ ਚੰਡੀਗੜ੍ਹ ਪ੍ਰਸ਼ਾਸਨ ਦਾ ਇੰਤਜ਼ਾਮਾਤ ਵਧੀਆ ਨਹੀਂ ਲੱਗਿਆ। ਇਹ ਸਵਾਲ ਇਸ ਕਰਕੇ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਰਨ ਔਜਲਾ ਦੇ ਸ਼ੋਅ ਤੋਂ ਬਾਅਦ ਬਹੁਤ ਸਾਰੇ ਲੋਕ ਹਾਈ ਕੋਰਟ ਤੱਕ ਵੀ ਪਹੁੰਚ ਗਏ ਤੇ ਪ੍ਰਸ਼ਾਸਨ ਦੇ ਕੋਲ ਸ਼ਿਕਾਇਤਾਂ ਕਰੀਆਂ ਕਿ ਉਰੇ ਸ਼ੋਅ ਨਾ ਹੋਵੇ, ਤਾਂ ਉਦੋਂ ਬਾਅਦ ਦੇ ਵਿੱਚ ਹੁਣ Diljit Dosanjh ਨੂੰ ਵੀ ਉਰੇ ਦਾ ਸਿਸਟਮ ਚੰਗਾ ਨਹੀਂ ਲੱਗਿਆ। ਉਹ ਇਸ ਕਰਕੇ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪ੍ਰਬੰਧ ਹੋਏ, ਸ਼ਾਇਦ Diljit Dosanjh ਨੂੰ ਲੱਗਦਾ ਵੀ ਇਨਫਰਾਸਟ੍ਰਕਚਰ ਹੈ ਜਿਹੜਾ ਚੰਡੀਗੜ੍ਹ ਦੇ ਇਸ ਪ੍ਰਬੰਧ ਦਾ ਕਹੀਏ ਜਾਂ ਫਿਰ ਕਹੀਏ ਕਿ ਚੰਡੀਗੜ੍ਹ ਨੂੰ ਲੈ ਕੇ, ਭਾਵੇਂ ਸਿਟੀ ਬਿਊਟੀਫੁਲ ਹੈ, ਪਰ Diljit Dosanjh ਨੇ ਆਪਦੇ ਕੰਸਰਟ ਦੇ ਦੌਰਾਨ ਇਹ ਚੀਜ਼ ਸੁਣਾਈ ਦਿੱਤੀ ਕਿ ਸਾਨੂੰ ਤੰਗ ਕਰਨ ਦੀ ਲੋੜ ਨਹੀਂ, ਪਹਿਲਾਂ ਤੁਸੀਂ ਆਪਦਾ ਇਨਫਰਾਸਟ੍ਰਕਚਰ ਹੈ ਜਿਹੜਾ ਉਹਨੂੰ ਸੁਧਾਰੋ। ਨਹੀਂ ਯਕੀਨ ਆਉਂਦਾ ਤਾਂ ਤੁਹਾਨੂੰ ਸੁਣਾ ਵੀ ਦਿੰਨੇ ਆ, ਪਰ ਪ੍ਰਬੰਧਾਂ ਦੇ ਵਿੱਚ ਦੇਖਿਆ ਜਾਵੇ ਤਾਂ ਪ੍ਰਸ਼ਾਸਨ ਨੇ ਖੈਰ ਕੋਈ ਕਮੀ ਨਹੀਂ ਸੀਗੀ ਛੱਡੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇੱਕ ਗਰਾਊਂਡ ਦੇ ਨਾਲ ਨਾਲ ਪ੍ਰਬੰਧ ਕੀਤੇ। ਤਾਂ ਪਹਿਲਾਂ ਤੁਸੀਂ Diljit Dosanjh ਦੀ ਗੱਲ ਸੁਣੋ।
ਪਲੀਜ਼, ਮੇਰੀ ਪ੍ਰਸ਼ਾਸਨ ਨੂੰ ਇਹ ਗੁਜ਼ਾਰਿਸ਼ ਹੈ ਕਿ ਯਾਰ ਇਨਫਰਾਸਟ੍ਰਕਚਰ ਹੀ ਵਧੀਆ ਕਰੋ ਯਾਰ। ਇਹਦੇ ਨਾਲੋਂ ਕਿ ਸਾਨੂੰ ਤੰਗ ਕਰਨ ਨਾਲੋਂ ਇਨਫਰਾਸਟ੍ਰਕਚਰ ਵਧੀਆ ਕਰ ਲਓ ਯਾਰ, ਪਲੀਜ਼।
ਹੁਣ ਗੱਲ ਇਹ ਹੈ ਵੀ Diljit Dosanjh ਨੇ ਤਾਂ ਕਹਿਤਾ ਵੀ ਸਾਨੂੰ ਤੰਗ ਕਰਨ ਦੀ ਬਜਾਏ ਤੁਸੀਂ ਆਪਦਾ ਇਨਫਰਾਸਟ੍ਰਕਚਰ ਸੁਧਾਰੋ, ਪਰ ਗੱਲ ਇਹ ਹੈ ਵੀ ਜਿੰਨੇ ਥਾਵਾਂ ਵੀ ਲੰਘੇ, ਇਨਫਰਾਸਟ੍ਰਕਚਰ ਨੂੰ ਲੈ ਕੇ ਜੇ ਦੇਖੀਏ ਤਾਂ ਹਾਲਾਤ ਪ੍ਰਬੰਧਾਂ ਤੋਂ ਲੈ ਕੇ ਤਾਂ ਜਿਸ ਜਗ੍ਹਾ ਤੇ ਸ਼ੋਅ ਹੋ ਰਿਹਾ ਸੀ ਤਾਂ ਉਹ ਤਾਂ ਖੈਰ ਸਭ ਦੇ ਸਾਹਮਣੇ ਪਹਿਲਾਂ ਹੀ ਸੀ, ਕਿਉਂਕਿ ਜਗ੍ਹਾ ਜਿਹੜੇ ਪ੍ਰਬੰਧਕ ਨੇ ਸ਼ੋਅ ਕਰਾਉਣ ਵਾਲੇ ਉਹ ਉਹੀ ਡਿਸਾਈਡ ਕਰਦੇ ਨੇ ਜਦੋਂ ਉਹਨਾਂ ਨੂੰ ਪਤਾ ਹੁੰਦਾ ਵੀ ਕਿਸ ਜਗ੍ਹਾ ਤੇ ਇੱਕ ਚੰਗਾ ਪ੍ਰਬੰਧ ਹੋ ਸਕਦਾ ਤੇ ਉੱਥੇ ਲੋਕਾਂ ਨੂੰ ਵੀ ਸੁਵਿਧਾ ਰਹੂਗੀ ਤੇ ਸਾਡੇ ਪੈਸੇ ਕਮਾਉਣ ਦਾ ਤਾਂ ਖੈਰ ਸਾਧਨ ਚੰਗਾ ਬਣੂਗੇ, ਕਿਉਂਕਿ ਫੈਨ ਫੋਲੋਇੰਗ ਬਹੁਤ ਇਕੱਠੀ ਹੋਣੀ ਹੈ। ਇਸੇ ਤਰ੍ਹਾਂ ਦੇ ਨਾਲ ਸੈਕਟਰ ਚੌਂਤੀ ਦੇ ਵਿੱਚ ਦੇਖੀਏ ਤਾਂ ਅੱਜ ਤੱਕ ਇਹ ਪ੍ਰੋਗਰਾਮ ਹੁੰਦੇ ਆਏ ਨੇ। ਕਰਨ ਔਜਲਾ ਦਾ ਪ੍ਰੋਗਰਾਮ ਵੀ ਇੱਥੇ ਹੀ ਹੋਇਆ, ਏ ਪੀ ਢਿੱਲੋਂ ਦਾ ਪ੍ਰੋਗਰਾਮ ਵੀ ਸ਼ਾਇਦ ਇੱਥੇ ਹੀ ਹੋਵੇ, ਪਰ ਹਾਈ ਕੋਰਟ ਨੇ ਜਿਵੇਂ ਕਹਿਤਾ ਸੀ ਵੀ ਆਉਣ ਵਾਲੇ ਪ੍ਰੋਗਰਾਮ ਨੇ ਜਿਹੜੇ ਉਹ ਜਗ੍ਹਾ ਬਦਲ ਲਓ। ਪਰ Diljit Dosanjh ਨੂੰ ਕੀ ਨਹੀਂ ਚੰਗਾ ਲੱਗਿਆ, ਜਦੋਂ ਕਿ ਚੰਡੀਗੜ੍ਹ ਦੇ ਵਿੱਚ ਅਕਸਰ ਦੇਖਦੇ ਹਾਂ ਅਸੀਂ ਕਿ ਲੋਕ ਦੂਰੋਂ ਦੂਰੋਂ ਘੁੰਮਣ ਵਾਸਤੇ ਆਉਂਦੇ ਨੇ, ਪਰ Diljit Dosanjh ਨੂੰ ਕੋਈ ਨਾ ਕੋਈ ਚੀਜ਼ ਖਟਕ ਗਈ। ਹੁਣ ਜਾਂ ਤਾਂ ਗੱਲ ਇਹ ਸੀ ਵੀ ਜਿਹੜਾ ਇੰਨੇ ਦਿਨ ਕਸ਼ਮਕਸ਼ ਚੱਲੀ ਉਸ ਚੀਜ਼ ਤੋਂ Diljit Dosanjh ਨਾਰਾਜ਼ ਹੋਇਆ, ਜਾਂ ਫਿਰ ਦੂਜੇ ਪਾਸੇ ਕਹੀਏ ਮਾਮਲਾ ਜਦ ਹਾਈ ਕੋਰਟ ਤੱਕ ਪਹੁੰਚਿਆ ਪ੍ਰਸ਼ਾਸਨ ਦੇ ਰਵੱਈਏ ਨੂੰ ਲੈ ਕੇ ਹੋਇਆ। ਪਰ ਇੱਕ ਗੱਲ ਜ਼ਰੂਰ ਹੈ ਵੀ Diljit Dosanjh ਦੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਲੋਕ ਪਹੁੰਚੇ। ਇਹ ਤਾਂ ਸਵਾਲ ਹੀ ਹੈ ਕਿ ਨਹੀਂ ਚੰਗਾ ਲੱਗਿਆ, ਪਰ ਲੋਕਾਂ ਨੇ ਖੂਬ ਇੰਜੋਏ ਕਰਿਆ। ਹਰ ਜਗ੍ਹਾ ਦੇ ਉੱਤੇ ਜੇ ਕਹੀਏ ਪ੍ਰਸ਼ਾਸਨ ਨੇ ਵੀ ਇੰਨੀ ਪੈਣੀ ਨਜ਼ਰ ਰੱਖੀ ਹੋਈ ਸੀ ਵੀ ਬਿਨਾਂ ਟਿਕਟ ਵਾਲੇ ਟਿਕਟ ਵਾਲੇ ਲੋਕ ਤੱਕ ਖੁਦ ਚੈੱਕ ਕਰੇ, ਜਦਕਿ ਇਹ ਪ੍ਰਬੰਧਕਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਪ੍ਰਬੰਧਕਾਂ ਦੇ ਥਾਵੇਂ ਪੁਲਿਸ ਨੇ ਚੈੱਕ ਕਰ ਕਰਕੇ ਲੋਕ ਭੇਜੇ ਤਾਂ ਕਿ ਭੀੜ ਜ਼ਿਆਦਾ ਇਕੱਠੀ ਨਾ ਹੋਵੇ, ਜਿਨ੍ਹਾਂ ਲੋਕਾਂ ਕੋਲ ਟਿਕਟ ਨਹੀਂ ਹੈਗੀ ਉਹ ਅੰਦਰ ਵੜ ਨਾ ਸਕਣ। ਦੂਜੇ ਪਾਸੇ ਤੁਸੀਂ ਦੇਖੋ ਕਿ ਐਡੀ ਵੱਡੀ ਗਿਣਤੀ 'ਚ ਪੁਲਿਸ ਮੌਜੂਦ ਸੀ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ, ਕੋਈ ਹੱਲਾ ਗੁੱਲਾ ਨਾ ਹੋਵੇ। ਇੱਥੇ ਤੱਕ ਕਿ ਪੂਰੇ ਸੈਕਟਰ ਦੇ ਵਿੱਚ ਅਲੱਗ-ਅਲੱਗ ਥਾਂ ਤੇ ਡਿਵਾਈਡਿੰਗ ਰੋਡ ਦਿੱਤੀ ਗਈ। ਥਾਂ ਥਾਂ ਦੇ ਉੱਤੇ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਲੱਗੇ ਸਪੀਕਰ ਨੇ ਉਹ ਆਵਾਜ਼ਾਂ ਦੇ ਰਹੇ ਸੀ ਕਿ ਕਿਵੇਂ ਦੇ ਨਾਲ ਤੁਸੀਂ ਇਸ ਪ੍ਰੋਗਰਾਮ ਵਾਲੀ ਥਾਂ ਤੇ ਪਹੁੰਚਣਾ ਹੈ ਤੇ ਕਿੱਥੇ ਤੁਸੀਂ ਗੱਡੀ ਪਾਰਕ ਕਰਨੀ ਹੈ। ਪਰ ਉਹਦੇ ਨਾਲ ਹੀ ਜੇ ਦੇਖਿਆ ਜਾਵੇ ਤਾਂ ਇਸ ਪ੍ਰੋਗਰਾਮ ਦਾ ਇਹ ਹੋ ਸਕਦਾ ਵੀ ਇਸ ਤੋਂ ਬਾਅਦ ਜਿਹੜੇ ਹੋਰ ਪ੍ਰੋਗਰਾਮ ਹੋਣ ਉਹ ਬਾਕੀ ਹੋਰ ਥਾਂ ਤੇ ਆਉਣ। ਪਰ Diljit Dosanjh ਨੂੰ ਜ਼ਰੂਰ ਚੰਗਾ ਨਹੀਂ ਲੱਗਿਆ, ਕਿਉਂਕਿ ਉਹਨਾਂ ਨੇ ਜਦ ਆਪਦੇ ਕੰਸਰਟ ਦੇ ਦੌਰਾਨ ਇਹ ਸੁਣਾਈ ਦਿੱਤਾ ਕਿ ਤੁਸੀਂ ਆਪਦਾ ਇਨਫਰਾਸਟ੍ਰਕਚਰ ਸੁਧਾਰੋ ਸਾਨੂੰ ਤੰਗ ਕਰਨ ਦੀ ਬਜਾਏ। ਤਾਂ ਤੁਸੀਂ ਕੀ ਇਹਦੇ ਨਾਲ ਸਹਿਮਤ ਹੋ? ਆਪਦੇ ਵਿਚਾਰ ਜ਼ਰੂਰ ਦਿਓ, ਪਰ ਪ੍ਰਬੰਧ ਖੈਰ ਚੰਗੇ ਸੀਗੇ।